ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel ਦੇਸੀ ਚੁੱਲ੍ਹਾ ਵਲੌਗ ਦੇ ਉੱਤੇ। ਤੇ ਉਮੀਦ ਹੈ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਆਪਣੇ ਘਰਾਂ ਦੇ ਵਿੱਚ ਹੱਸਦੇ ਖੇਡਦੇ ਹੋਵੋਗੇ। ਤੇ ਕਰਦੇ ਹਾਂ ਜੀ ਅੱਜ ਦਾ ਨਵਾਂ ਵਲੌਗ ਸ਼ੁਰੂ। ਤੇ ਅੱਜ ਆਪਣੇ ਟਰਾਲੀ ਦੇ ਉੱਤੇ ਰੰਗ ਸ਼ੁਰੂ ਹੋਣਾ ਹੈ, ਰੰਗ ਕਰਨਾ, ਤੇ ਉਹ ਦਿਖਾਵਾਂਗੇ ਤੁਹਾਨੂੰ। ਤੇ ਬਾਕੀ ਅੱਜ ਆਪਣੇ ਪਿੰਡ ਨਗਰ ਕੀਰਤਨ ਹੈ, ਜਦ ਆਪਣੇ ਘਰਾਂ ਵੱਲ ਨਗਰ ਕੀਰਤਨ ਆਇਆ ਉਹ ਵੀ ਤੁਹਾਨੂੰ ਦਿਖਾਵਾਂਗੇ, ਜ਼ਰੂਰ ਦਰਸ਼ਨ ਕਰਾਵਾਂਗੇ। ਸੋ ਮਿਲਦੇ ਹਾਂ ਜੀ ਦਿਨੇ, ਹੋਰ ਕੀ ਕੀ ਕਰਦੇ ਹਾਂ ਸਾਰਾ ਕੁਛ ਦਿਖਾਵਾਂਗੇ ਤੁਹਾਨੂੰ। ਮਿਲਦੇ ਹਾਂ ਜੀ ਦਿਨੇ। ਅੱਜ ਸਵੇਰੇ ਸਵੇਰੇ ਮੈਂ ਡੁੰਗ ਰਿਹਾ ਤੀ ਜੀ ਮੇਥੀ, ਮੈਂ ਸੌਰੀ ਮੇਥੀ ਨਹੀਂ, ਹਾਲੋਂ। ਤੇ ਇਹਨਾਂ ਨੇ ਮੈਨੂੰ ਹਾਲੋਂ ਫੜਾਤੀ ਵੀ ਸ਼ਾਮ ਨੂੰ ਇਹਦੀ ਭੁਰਜੀ ਕਰਨੀ ਹੈ, ਇਹਨੂੰ ਪਹਿਲਾਂ ਡੁੰਗ ਕੇ ਸਮਾਰ ਕੇ ਰੱਖ ਦਿਓ ਵਿੱਚੋਂ ਕੱਖ ਕੰਡਾ ਕੱਢ ਕੇ, ਤੇ ਫਿਰ ਜਦੋਂ ਧੋ ਕੇ ਰੱਖ ਦਾਂਗੇ ਸ਼ਾਮ ਤੱਕ ਸੁੱਕ ਜੂ ਤਾਂ ਬਹੁਤ ਵਧੀਆ ਇਹਦੀ ਭੁਰਜੀ ਬਣਦੀ। ਜੇ ਗਿੱਲੀ ਹੋਈ ਤਾਂ ਭੁਰਜੀ ਵਧੀਆ ਨਹੀਂ ਬਣਦੀ। ਪਰ ਇਹਨਾਂ ਨੇ ਮੇਰੀ ਸਾਰੀ ਵੀਡੀਓ ਰਿਕਾਰਡ ਕਰ ਲਈ, ਮੈਨੂੰ ਪਤਾ ਹੀ ਨਹੀਂ ਲੱਗਿਆ ਕਦ ਕਰ ਲਈ। ਤੇ ਮੈਂ ਬੈਠਾ ਆਪਦੇ ਮਤੇ ਵਿੱਚ ਹੀ ਗੱਲਾਂ ਕਰ ਰਿਹਾ ਤੀ ਤੇ ਡੁੰਗ ਰਿਹਾ ਤੀ। ਪੱਕੀ ਮੇਥੀ ਕੱਢ ਰਿਹਾ ਤੀ, ਕੱਚੀ ਰੱਖ ਰਿਹਾ ਤੀ ਤੋੜ ਤੋੜ ਕੇ। ਦੇਖੋ ਜੀ। ਇਹ ਟਰੈਕਟਰ ਖੜ੍ਹਾ ਜੀ ਆਪਣਾ ਲਾਗੇ, ਤੇ ਵਿੱਚ ਉਹਦੀ ਵੀਡੀਓ ਬਣਾਈ ਗਈ, ਵਿੱਚ ਮੇਰੀ ਵੀਡੀਓ ਬਣਾਈ ਗਈ। ਉਹ ਭਰਾ ਕੁਝ ਕਰ ਰਿਹਾ ਸੀ ਟਰੈਕਟਰ ਤੇ। ਲਓ ਜੀ, ਹਾਲੋਂ ਆਪਾਂ ਨੇ ਡੁੰਗਤੀ। ਆਹ ਹਾਲੋਂ ਪਏ ਚਿਣ ਕੇ ਰੱਖੀ ਇੱਕ ਸਾਈਡ ਤੇ, ਤੇ ਦੂਸਰੀ ਸਾਈਡ ਪਿਆ ਫਾਲਤੂ ਕੂੜਾ। ਉੱਧਰ ਰੋਟੀ ਦੀ ਤਿਆਰੀ ਹੋ ਰਹੀ ਹੈ ਚੁੱਲ੍ਹੇ ਤੇ ਸਵੇਰ ਦੀ। ਇੱਧਰ ਸਾਰੇ ਕੋਈ ਪਿਆ, ਕੋਈ ਬੈਠਾ, ਧੁੱਪ ਸੇਕ ਰਹੇ ਨੇ। ਸਵੇਰੇ ਸਵੇਰੇ ਸਰਦੀ ਹੁੰਦੀ ਥੋੜ੍ਹੀ ਜਿਹੀ। ਟਰਾਲੀ ਆਪਣੀ ਦੇਖੋ ਜੀ, ਬਿਲਕੁਲ ਰੈਡੀ ਹੈਗੀ। ਇਹਦੇ ਤੇ ਹੁਣ ਰੰਗ ਸ਼ੁਰੂ ਕਰਨਾ। ਤੇ ਉਹ ਮਸ਼ੀਨ ਖੜ੍ਹੀ ਹੈ ਜੀ ਰੰਗ ਵਾਲੀ। ਦੇਖੋ ਜੀ, ਰੰਗ ਹੋ ਗਿਆ ਸ਼ੁਰੂ ਕਰਨਾ। ਪ੍ਰਾਈਮਰ ਰੰਗ ਮਾਰ ਰਹੇ ਨੇ ਅਜੇ। ਪਹਿਲਾਂ ਪ੍ਰਾਈਮਰ ਕਰਨਾ ਹੈ ਤੇ ਉਸ ਤੋਂ ਬਾਅਦ ਫਿਰ ਦੂਸਰਾ ਕਲਰ ਕਰਨਗੇ, ਫਿਰ ਲਿਖਾਈ ਹੋਊਗੀ। ਜਦ ਪ੍ਰੋਪਰ ਤਿਆਰ ਹੋ ਗਈ, ਤੁਹਾਨੂੰ ਦਿਖਾਵਾਂਗੇ ਟਰਾਲੀ। ਜੇ ਅੱਜ ਦੇ ਵਲੌਗ ਦੇ ਵਿੱਚ ਨਾ ਹੋਈ ਤਾਂ ਚਲੋ ਕੱਲ੍ਹ ਦੇ ਵਿੱਚ ਦਿਖਾ ਦਾਂਗੇ, ਪਰ ਦਿਖਾਵਾਂਗੇ ਜਿੱਦਾਂ ਦੀ ਵੀ ਬਣੀ, ਬਹੁਤ ਵਧੀਆ ਲੁੱਕ ਬਣਨੀ ਹੈ ਇਹਦੀ। ਇੱਧਰ ਰੰਗ ਉੱਡ ਰਿਹਾ ਸੀ ਜੀ ਕਾਫੀ, ਕਹਿੰਦੇ ਵੀ ਗੱਡੀ ਦੇ ਉੱਤੇ ਨਾ ਰੰਗ ਪੈ ਜਾਵੇ ਤੇ ਰੰਗੀ ਗੱਡੀ ਕੱਢ ਕੇ ਦੂਸਰੇ ਘਰੇ ਪਸ਼ੂਆਂ ਵਾਲੇ ਲਾ ਕੇ ਆਵਾਂਗੇ, ਕਿਉਂਕਿ ਪਸ਼ੂ ਹੁਣ ਇੱਧਰ ਹੁੰਦੇ ਆ ਧੁੱਪ ਦੇ ਵਿੱਚ।
ਰੰਗ ਕਾਫੀ ਉੱਡ ਰਿਹਾ ਮਸ਼ੀਨ ਨਾਲ ਕਰਦੇ ਕਰਕੇ ਹਵਾ ਦੇ ਵਿੱਚ ਤੇ ਗੱਡੀ ਵੱਲ ਨੂੰ ਆ ਰਿਹਾ। ਤਾਂ ਵੈਸੇ ਉੱਤੇ ਪਾਇਆ ਹੋਇਆ ਸੀ ਕੱਪੜਾ, ਪਰ ਫਿਰ ਵੀ ਜੇ ਰੰਗ ਪੈ ਗਿਆ ਤਾਂ ਗੱਡੀ ਖਰਾਬ ਹੋ ਜਾਣੀ ਹੈ। ਤਾਂ ਕਰਕੇ ਹੁਣ ਗੱਡੀ ਡੰਗਰਾਂ ਵਾਲੇ, ਪਸ਼ੂਆਂ ਵਾਲੇ ਘਰੇ ਲਾ ਦਾਂਗੇ। ਲਓ ਜੀ, ਹੁਣ ਟਰਾਲੀ ਦੇ ਅੰਦਰ ਲਾ ਕੇ ਕਾਲਾ ਪੇਂਟ ਕਰਨ, ਅੰਦਰਲੀ ਸਾਈਡ ਥੱਲੇ ਨੀਚੇ ਤੇ ਵਿੱਚ ਕਾਲਾ ਪੇਂਟ ਕਰਨਾ। ਹੁਣ ਉਹ ਲੱਗ ਗਏ ਕਰਨ।
ਹੁਣ ਟਾਇਰ ਖੋਲ੍ਹ ਕੇ ਰਿਮਾਂ ਤੇ ਮਾਰ ਰਹੇ ਨੇ ਰੰਗ। ਪਹਿਲਾਂ ਉਹਨਾਂ ਦੀ ਸਫਾਈ ਕਰ ਰਹੇ ਨੇ, ਫਿਰ ਰੰਗ ਮਾਰਨਗੇ। ਪਹਿਲਾਂ ਇੱਕ ਟਾਇਰ ਖੋਲ੍ਹ ਕੇ ਉਹਨਾਂ ਤੇ ਕਰਤਾ, ਹੁਣ ਉਹ ਕੱਸ ਕੇ ਦੂਏ ਟਾਇਰ ਖੋਲ੍ਹੇ ਨੇ। ਉਹਨਾਂ ਦੀ ਸਫਾਈ ਕਰਕੇ ਫਿਰ ਇਹਨਾਂ ਤੇ ਰੰਗ ਕਰਨਗੇ। ਹਾਂਜੀ ਫਰੈਂਡ, ਅੱਜ ਨਗਰ ਕੀਰਤਨ ਹੋ ਜੂਗਾ ਕੁਵੇਲਾ, ਕਾਫੀ ਕੁਵੇਲੇ ਹੋਏ ਆਪਣੇ ਇੱਧਰ ਆਊਗਾ। ਤੇ ਨਗਰ ਕੀਰਤਨ ਆਪਾਂ ਤੁਹਾਨੂੰ ਕੱਲ੍ਹ ਵਾਲੇ ਵਲੌਗ ਦੇ ਵਿੱਚ ਦਿਖਾਵਾਂਗੇ। ਅੱਜ ਲਈ ਮਾਫੀ ਚਾਹੁੰਦੇ, ਅੱਜ ਨਗਰ ਕੀਰਤਨ ਨਹੀਂ ਦਿਖਾ ਸਕਦੇ। ਤੇ ਮੈਂ ਜਾਣਾ ਹੈਗਾ ਕਿਸੇ ਪਾਸੇ, ਇਸ ਲਈ ਥੋੜ੍ਹਾ ਜ਼ਰੂਰੀ ਕੰਮ ਹੈ ਹੁਣ, ਇਸ ਕਰਕੇ ਇੱਥੇ ਵਲੌਗ the and ਕਰ ਦਿਆਂਗੇ। ਤੇ ਕੱਲ੍ਹ ਨੂੰ ਨਵੇਂ ਵਲੌਗ ਦੇ ਵਿੱਚ ਮਿਲਾਂਗੇ। ਨਗਰ ਕੀਰਤਨ ਵੀ ਦਿਖਾਵਾਂਗੇ ਤੇ ਟਰਾਲੀ ਦਾ ਫਾਈਨਲ ਰੰਗ ਜਦੋਂ ਹੋ ਗਿਆ, ਉਹ ਵੀ ਦਿਖਾਵਾਂਗੇ ਤੁਹਾਨੂੰ। ਤੇ ਹੋਰ ਕੋਈ ਵੀ ਜੇ ਕੰਮਕਾਰ ਹੋਇਆ ਤਾਂ ਆਪਾਂ ਉਹ ਵੀ ਦਿਖਾਵਾਂਗੇ। ਤੁਹਾਨੂੰ ਪਤਾ ਵੀ 29 ਤਰੀਕ ਨੂੰ ਆਪਾਂ ਨੇ ਵੀਡੀਓ ਸ਼ੂਟ ਕਰਨਾ ਗਾਣੇ ਦਾ, ਤਾਂ ਕਰਕੇ ਥੋੜ੍ਹਾ ਜਿਹਾ ਕੰਮ ਸੀ, ਹੁਣ ਜਾਣਾ ਪੈ ਗਿਆ ਉੱਧਰ, ਜ਼ਰੂਰੀ ਕੰਮ ਹੈਗਾ, ਤਾਂ ਕਰਕੇ ਹੁਣ ਨਗਰ ਕੀਰਤਨ ਤੁਹਾਨੂੰ ਨਹੀਂ ਦਿਖਾ ਸਕਦੇ, ਮਾਫੀ ਚਾਹੁੰਦੇ ਹਾਂ। ਤੇ ਮਿਲਦੇ ਹਾਂ ਜੀ ਕੱਲ੍ਹ ਨੂੰ ਨਵੇਂ ਵਲੌਗ ਦੇ ਵਿੱਚ, ਉਹਦੇ ਵਿੱਚ ਲੈ ਕੇ ਆਉਂਦੇ ਨਵਾਂ ਕੁਛ ਤੁਹਾਡੇ ਲਈ। ਤੇ ਪਰਸੋਂ ਜਦੋਂ ਵੀਡੀਓ ਬਣਾਵਾਂਗੇ, ਉਦੋਂ ਵੀਡੀਓ ਦਾ ਵੀ ਤੁਹਾਨੂੰ ਵਲੌਗ ਦਿਖਾਵਾਂਗੇ ਜ਼ਰੂਰ, ਵੀਡੀਓ ਸ਼ੂਟ ਹੁੰਦੇ ਦਾ। ਤੇ ਮਿਲਦੇ ਹਾਂ ਜੀ ਹੁਣ ਕੱਲ੍ਹ ਨੂੰ ਨਵੇਂ ਵਲੌਗ ਦੇ ਵਿੱਚ। ਸੋ ਤਦ ਤੱਕ ਲਈ ਧੰਨਵਾਦ।